ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਵਾਂ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਔਲਖ ਡੇਅਰੀ ਫਾਰਮ ਤੇ ਆਏ ਆ। ਸ਼ਬਾਜਪੁਰ ਪਿੰਡ ਬਿਲਕੁਲ ਨਜ਼ਦੀਕ, ਕਮਾਲਪੁਰਾ ਪਿੰਡ ਬਿਲਕੁਲ ਲਾਗੇ, ਤੇ ਤਰਨਤਾਰਨ ਸਾਹਿਬ ਤੋਂ ਦੋਸਤੋ ਕੋਈ 14-15 ਕਿਲੋਮੀਟਰ ਦੀ ਦੂਰੀ ਤੇ ਪਿੰਡ ਵਾਂ। ਸ਼ਬਾਜਪੁਰ, ਵਾਂ, ਡਾਲੇ ਕੇ, ਮਾਨੋ ਚਾਲ ਇਸੇ ਪਿੰਡ ਤੇ ਆਉਂਦੇ ਆ। ਤੇ ਬਾਕੀ ਮੇਰਾ ਭਰਾ ਕੋਈ ਵੀ ਖਰੀਦਦਾਰ ਆ ਰਿਹਾ, ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਸਕਦੇ ਜੇ। ਜਿਹੜਾ ਪਸ਼ੂ ਤੁਹਾਨੂੰ, ਜਿਹੜਾ ਮਾਲ ਆਪਾਂ ਸੂਇਆ ਸਵਾਇਆ ਦਿਖਾਵਾਂਗੇ, ਗੱਬਣ ਪਸ਼ੂ ਆਪਣਾ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਆ, ਉਹ ਵੀ ਆਪਣੀ ਯਕੀਨੀ ਬਣਾ ਲਿਓ। ਤਿੰਨ ਪਸ਼ੂ ਜਿਹੜੇ ਆਪਾਂ ਤੁਹਾਨੂੰ ਸੂਏ ਸਵਾਏ ਦਿਖਾਉਣੇ ਆ। ਇੱਧਰ ਇੱਕ ਮੱਝ ਦਿਖਾ ਦਿਆਂਗਾ, ਠੀਕ ਆ ਜੀ, ਐਂਡ ਦੇ ਵਿੱਚ। ਇਹ ਵੀ ਬਿਲਕੁਲ ਤਾਜੀ ਸੱਜਰ ਸੂਈ ਆ ਤੇ ਦੋ ਵਹਿੜਾਂ ਗੱਬਣ, ਜੋੜੀ ਜਿਹੜੀ ਆ ਵਹਿੜਾਂ ਦੀ ਇਹ ਗੱਬਣ ਆ ਤੇ ਦੋ ਹੀ ਵਹਿੜਾਂ ਸੂਈਆਂ ਸਵਾਈਆਂ ਨੇ। ਤਰੀਕ ਅੱਜ 8 ਅਪ੍ਰੈਲ ਤੇ ਸਮਾਂ ਕੋਈ ਦੁਪਹਿਰ ਦੇ 2:30, 3, 3 ਕੁ ਵਜੇ ਦਾ ਸਮਾਂ ਆ। ਉਹ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਸ਼ੇਰੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜਵੀਰ, ਕੀ ਹਾਲ, ਹੋਰ ਸੁਣਾਓ?
ਠੀਕ ਠਾਕ ਵੀਰ ਜੀ?
ਵਧੀਆ ਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ? ਹੋਰ ਠੀਕ ਠਾਕ ਸਭ?
ਬਹੁਤ ਵਧੀਆ ਭਾਜੀ, ਬਹੁਤ ਵਧੀਆ ਮਹਾਰਾਜ, ਠੀਕ ਠਾਕ ਜੀ।
ਵਧੀਆ ਵੀਰ ਜੀ, ਵਧੀਆ, ਚੜ੍ਹਦੀ ਕਲਾ।
ਹੋਰ ਸ਼ੇਰੇ ਵੀਰ, ਮਾਲ ਇਸੇ ਤਰ੍ਹਾਂ ਫਿਰ ਆਈ ਜਾਂਦਾ?
ਹਾਂਜੀ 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 ਵੀਰ ਜੀ, ਆਈ ਜਾਂਦਾ ਮਾਲ, ਚਲੋ ਆਈ ਜਾਂਦਾ ਜਾਈ ਜਾਂਦਾ ਵਾ।
ਠੀਕ ਹੈ, ਬਸ ਵੀਰ ਚੰਗੀ ਗੱਲ ਆ।
ਮਾਲ ਤੁਹਾਨੂੰ ਪਤਾ ਥੋੜਾ ਜਿਹਾ ਘਟ ਗਿਆ ਬਾਹਰੋਂ ਵੀ, ਸਾਰੇ ਭੈਣ ਭਰਾਵਾਂ ਨੂੰ ਪਤਾ ਬਾਹਰੋਂ ਮਾਲ ਥੋੜਾ ਘੱਟ ਮਿਲਣ ਡਿਆ।
ਆ ਬਿਲਕੁਲ ਬਿਲਕੁਲ।
ਚਲੋ ਜਿੰਨਾ ਕੁ ਮਿਲੀ ਜਾਂਦਾ ਓਨਾ ਕੁ ਆਪਾਂ ਵੇਚੀ ਜਾਂਦੇ ਲੈ ਕੇ।
ਚਲੋ ਸਾਫ ਸੁਥਰੇ ਪਸ਼ੂ ਇਸੇ ਤਰ੍ਹਾਂ ਨਿਕਲਦੇ ਆਉਣ ਤੇ ਆਪਾਂ ਸਾਹਮਣੇ ਪੇਸ਼ ਕਰਦੇ ਰਹੀਏ।
ਹਾਂਜੀ ਹਾਂਜੀ
ਅੱਛਾ ਸ਼ੇਰੇ, ਅੱਜ ਵੈਸੇ ਮਾਲ ਆਪਣੇ ਕੋਲ ਟੋਟਲ ਵੈਸੇ 5 ਕੁ ਪਸ਼ੂ ਆ, ਤਿੰਨ ਸੂਏ ਆ, ਦੋ ਗੱਬਣ।
ਹਾਂਜੀ।
ਸ਼ੁਰੂਆਤ ਕਰਦੇ ਹਾਂ ਆਪਾਂ ਇਸ ਪਹਿਲੇ ਨੰਬਰ ਵਾਲੀ ਵਹਿੜ ਤੋਂ ਹੀ ਕਰ ਲਈਏ।
ਲਓ ਭਾਈ,
ਕੱਦ ਕੁੱਦ ਪੂਰਾ ਵੱਡਾ, ਕੀ ਡਿਟੇਲ ਹੈ ਇਹਦੀ ਵੀਰ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਜੇ।
ਦੂਜਾ ਸੂਆ,
ਹਾਂ, ਸੂਈ ਨੂੰ ਇਹ ਤੀਜਾ ਚੌਥਾ ਕੁ ਦਿਨ ਜੇ। ਆ ਗਿਰ ਦੀ ਵੱਛੀ ਜੇ ਮਗਰ।
ਠੀਕ ਹੈ ਜੀ। ਆਹ ਲਓ ਜੀ, ਆ ਬੱਚਾ ਜੇ ਮਗਰ
ਕੋਈ ਇਹਦੇ ਕੋਲ ਬੌਲਾ ਜਿਹੜਾ ਮੰਨ ਲਓ ਜੇ ਉਤਰਾ ਬੌਲਾ ਮਿਣ ਕੇ ਦੇਣਾ ਫਿਰ ਤਾਂ 20 ਲਾ ਲਈਏ, ਤੇ ਜੇ ਚਵਾਈ ਦਾ ਫਿਰ 18 ਕੁ ਲੀਟਰ ਬੌਲਾ ਹੋਊਗਾ।
ਆ 18 ਕੁ ਲੀਟਰ ਬੋਲਾ।
ਹਾਂਜੀ,
ਲਓ ਵੀ 18 ਕੁ ਲੀਟਰ ਬੋਲਾ ਦੋਸਤੋ ਇਸ ਵਕਤ ਇਹਦੇ ਥੱਲੇ ਮੌਕੇ ਤੇ ਮੌਜੂਦ। ਮਗਰ ਗਿਰ ਬਰੀਡ ਦੇ ਵਿੱਚ ਵੱਛੀ ਆ, ਫੀਮੇਲ ਕਾਫ, ਬਰਾਊਨ ਜਿਹਾ ਕਲਰ। ਤੇ ਇੱਧਰ ਤੁਸੀਂ ਵਹਿੜ ਦੇਖੋ, ਠੀਕ ਆ ਜੀ, ਫੁੱਲ ਵੱਡੇ ਢਾਂਚੇ ਦੀ ਆ, ਕੱਦ ਬੋਤ ਵਾਲੀ ਆ, ਵੱਡੀ ਆ। ਸੋ ਕਾਫੀ ਵੀਰਾਂ ਨੂੰ ਹੁੰਦਾ ਵੀ ਯਾਰ ਪਸ਼ੂ ਜੱਜਮੈਂਟ ਨਹੀਂ ਆਇਆ, ਉੱਥੇ ਗਏ ਤੇ ਛੋਟਾ ਨਿਕਲਿਆ, ਵੱਡਾ ਨਿਕਲਿਆ। ਤੇ ਤੁਹਾਨੂੰ ਜਦੋਂ ਦੱਸ ਦੇਈਦਾ ਦੋਸਤੋ ਪਸ਼ੂ ਵੇਖ ਕੇ ਵੀ ਜਿਹੜਾ ਵੱਡਾ ਵੱਡਾ ਤੇ ਸਮੱਧਰ ਆ, ਮੀਡੀਅਮ ਹਾਈਟ ਤੇ ਮੀਡੀਅਮ ਹਾਈਟ ਤੇ ਛੋਟਾ ਤੇ ਛੋਟਾ।
ਪੂਰੇ ਵੱਡੀ ਕੱਦ ਕਾਠ ਵਾਲੀ।
ਸੋ ਵੱਡੀ ਵਹਿੜ ਆ, ਬਾਕੀ ਥਣ ਭਾਂਡਾ ਬਹੁਤ ਸੋਹਣਾ, ਮੁੱਠੀ ਮੁੱਠੀ ਥਣ ਆ ਵਹਿੜ ਨੂੰ।
ਚਵਾਈ ਬੜੀ ਚੰਗੀ ਰਾਜਵੀਰ, ਬਹੁਤ ਚਵਾਈ ਚੰਗੀ ਲੱਗੀ ਵੱਛੀ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਆਹ ਦੇਖੋ ਵੀ, ਸੋ
ਫਿਰ ਠੰਡੀ ਸੀਲ ਹੈ ਕਰਮ ਵਾਲੀ, ਕੋਈ ਗੱਲਬਾਤ ਹੀ ਨਹੀਂ। ਲਓ ਦੇਖੋ,
ਲਓ ਜੀ, ਸੀਲੀਆਂ ਸੂਲੀਆਂ ਬਹੁਤ ਆ, ਠੀਕ ਆ ਜੀ। ਸੋ ਬਿਲਕੁਲ ਸਾਫ ਸੁਥਰੀ ਹੈ।
ਦੁੱਧ 26 27 ਕਿਲੋ ਭਰ ਜੂਗੀ ਸੇਵਾ ਨਾਲ। ਦੁੱਧ ਦੀ ਆਪਾਂ ਗਰੰਟੀ ਨਹੀਂ ਦੇ ਸਕਦੇ, 26 27 ਕਿਲੋ ਦੁੱਧ ਦਿੰਦਾ ਨੂੰ ਹੱਕ ਹੈ, ਜਿੱਦਾਂ ਦਾ ਕੱਦ ਕਾਠ ਆ, ਲੇਵਾ ਬਹੁਤ ਸੋਹਣਾ ਲੱਗਾ ਵਾ, ਲੰਬਾਈ ਚ ਆ।
ਹਾਂਜੀ, ਹਾਂ ਹਾਂ ਬਿਲਕੁਲ।
ਆ ਪੁੱਤ ਓਏ, ਜਿਹੜਾ ਅੱਜ 18 ਹੋ ਜੇ 19 ਹੋ ਜੇ, ਮਤਲਬ ਕਿ ਜਿਹੜਾ ਚਵਾਈ ਦਾ ਦੁੱਧ ਭਾਵੇਂ 20 ਕਿਲੋ ਬੋਲਾ ਅਗਲੇ ਨੂੰ ਬਣਾ ਦੋ। ਆ ਜਾ ਪੁੱਤ ਓਏ,
ਚੰਗੀ ਆ, ਵੱਡੀ ਆ ਵੈੜ। ਸੋ 18 ਕਿਲੋ ਬੌਲਾ ਹੀ ਬੌਲਾ, ਠੀਕ ਆ ਜੀ।
ਪੂਰੀ ਵੱਡੀ।
ਦੁੱਧ ਅੱਗੇ ਸੇਵਾ ਦਾ ਕਿਸੇ ਭਰਾ ਦਾ, ਦੁੱਧ ਵੀ ਕਰਮਾਂ ਵਾਲੀ ਚੰਗਾ ਚਵਾ ਜਾਊਗੀ। ਸੋ ਨਾੜੂ ਨਾਲ ਆ ਬੱਚੇ ਦੇ, ਵੱਛੀ ਮਗਰ ਇਹਦੇ।
ਆ ਜਾ।
ਠੀਕ ਆ। ਸ਼ੇਰੇ, ਕੀ ਮੁੱਲ, ਕੀ ਡਿਮਾਂਡ ਰਹੂਗੀ ਵੀਰੇ ਦੀ?
ਮੁੱਲ ਰਾਜਵੀਰ, ਜੇ ਤੇ ਸਿਆਲ ਹੁੰਦਾ ਫਿਰ ਤਾਂ ਭਾਵੇਂ ਵੱਛੀ ਵੇਚ ਦੇ 85,000 ਦੀ।
ਹਾਂ। ਆ।
ਅੱਜ ਆਪਾਂ ਬਿਲਕੁਲ ਜਾਇਜ਼ ਰੇਟ ਰੱਖ ਕੇ ਦੇ ਦਾਂਗੇ।
ਕਿੰਨੇ ਦੀ ਆਣ?
ਇਹ 79 ਨਾ 85,000, 75,000 ਦੀ ਵੱਛੀ ਦੇ ਦਈਏ।
75,000 ਦੀ।
ਹਾਂਜੀ।
ਠੀਕ ਆ ਬਈ।
ਬਾਕੀ ਵੇਖੋ ਵੱਛੀ ਵਾਲੇ ਵੇਖੋ, ਪੂਰਾ ਲਿਬਾਸ, ਪੂਰਾ ਵੱਡੇ ਕੱਦ ਕਾਠ ਦੀ ਆ।
ਹਾਂ, ਲਓ ਵੀ ਠੀਕ ਆ ਜੀ। ਸੋ ਢਾਂਚਾ ਢੂੰਚਾ ਆਪਾਂ ਪਹਿਲਾਂ ਮੈਂਸ਼ਨ ਕਰ ਦਿੱਤਾ ਵੀ ਵੱਡੀ ਆ ਕੱਦ ਕਾਠੀ ਦੀ।
ਬਾਕੀ ਕੋਈ ਨਹੀਂ, ਹੋ ਜਾਊਗਾ ਮਾਨਤਾਨ ਕਰਾਂਗੇ ਵਿੱਚੋਂ ਭੈਣ ਭਰਾ ਦਾ ਥੋੜਾ ਬਹੁਤਾ।
75,000 ਚੋਂ।
ਹਾਂਜੀ।
ਲਓ ਜੀ, 75,000 ਦੇ ਵਿੱਚੋਂ ਛੋੜ ਛੱਪਾ ਹੋਊਗਾ, ਮਾਣ ਤਾਨ ਹੋਊਗਾ, ਠੀਕ ਆ ਜੀ। ਸੋ ਚਾਹਵਾਨ ਭਰਾ ਹੱਥ ਪਾ ਲਿਓ, ਮਗਰ ਵੱਛੀ ਆ, ਦੂਜਾ ਸੂਆ ਵੈੜ ਆ, ਵੱਡੇ ਕੱਦ ਕਾਠ ਦੀ। ਠੀਕ ਹੈ ਜੀ। ਇੱਧਰ ਬਹੁਤ ਵਧੀਆ, ਠੀਕ ਆ।
ਪੂਰਾ ਵੱਡਾ ਢਾਂਚਾ ਬੱਚੀ।
ਇੱਧਰ ਸੈਕਿੰਡ ਨੰਬਰ ਤੇ ਸ਼ੇਰੇ ਆ ਵੱਛੀ ਵੀ ਸੂਈ ਆ।
ਇਹ ਪਹਿਲਣ ਸੂਈ ਸੀ ਰਾਜਵੀਰ।
ਪਹਿਲਾ ਸੂਆ, ਇਹਨੂੰ ਅੱਜ ਦਿਨ ਕਿੰਨੇ ਹੋ ਗਏ ਆ?
ਇਹਨੂੰ ਦਿਨ ਕੋ ਹੋਏਗਾ ਜੇ ਚੌਥਾ ਪੰਜਵਾਂ ਦਿਨ ਹੀ ਇਹਨੂੰ ਹੋਣਾ।
ਠੀਕ ਹੈ ਜੀ।
ਇਹ ਵੀ ਵੱਛੀ ਕਬੂਤਰ ਦਾ ਬੱਚਾ ਹੀ ਆ ਕੇ ਹਿਸਾਬ ਨਾਲ ਵੇਖੋ।
ਮਗਰ ਵੀ ਵੱਛੀ ਆ ਗਈ।
ਨਾ, ਮਗਰ ਬੱਚਾ ਇਹਦੇ।
ਲਓ ਜੀ, ਇਹਦੇ ਮਗਰ ਵੱਛਾ, ਠੀਕ ਆ ਜੀ। ਕੋਈ ਤੀਜਾ ਚੌਥਾ ਦਿਨ ਹੋਊਗਾ, ਦੂਜਾ ਤੀਜਾ ਚੌਥਾ ਦਿਨ ਲਾ ਲਿਆ ਜੀ, ਕਿਉਂਕਿ ਨਾੜੂ ਨਾਲ ਆ ਬੱਚੇ ਦੇ, ਤੁਹਾਨੂੰ ਸਾਹਮਣੇ ਦਿਖਾਈ ਵੀ ਦੇ ਰਿਹਾ।
ਜਾ ਪੁੱਤ।
ਵੱਛੀ ਬਹੁਤ ਖੂਬਸੂਰਤ ਆ, ਪਲੂਣ ਪਹਿਲਾਂ ਹੀ ਵੱਛੀ ਆ ਨਾ, ਪਹਿਲਾ ਸੂਆ ਹੀ ਆ।
ਸੋਹਣੀ ਵੱਛੀ ਵੇਖੋ ਗੱਡੀ ਆ। ਪਹਿਲਣ ਪਹਿਲਣ। ਜਾ ਪੁੱਤ, ਬੱਚੇ ਦਾ ਕਰਕੇ ਨੇ ਗਾਂ ਤੁਰਨਾ ਨਹੀਂ। ਆ ਜਾ, ਮੇਰਾ ਗੇੜਾ ਕਢਾ ਲਾ ਜਾ।
ਹਾਂ, ਆਹ ਦੇਖੋ। ਸੋ ਰੰਗ ਰੁੰਗ ਫੈਸ਼ਨ ਫੂਸ਼ਨ ਬਹੁਤ ਆ ਵੱਛੀ ਦਾ। ਹਾਈਟ ਇਹਦੀ ਦਰਮਿਆਨੀ ਆ, ਛੋਟੀ ਹਾਈਟ ਦੇ ਵਿੱਚ ਆ। ਬਾਕੀ ਸੁਹਾਪਣ ਤੁਸੀਂ ਵੇਖੋ ਮੇਰਾ ਭਰਾ, ਸੁੰਦਰਤਾ ਬਹੁਤ ਆ ਵੱਛੀ ਨੂੰ, ਰੰਗ ਬਾਜ ਆ ਕਰਮਾਂ ਵਾਲੀ।
ਫੈਸ਼ਨ ਡਿਜ਼ਾਈਨ ਬਹੁਤ ਜ਼ਿਆਦਾ ਚੰਗਾ।
ਤੇ ਸ਼ੇਰ ਵੀਰੇ ਦੇ ਥੱਲੇ ਹੁਣ ਬੌਲੇ ਦੀ ਸਥਿਤੀ ਕੀ ਆ?
ਇਹ ਥੱਲੇ ਰਾਜਵੀਰ ਕੋ ਹੋਊ 8-9 ਕਿਲੋ ਬੋਲਾ।
8-9 ਕਿਲੋ।
ਹਾਂਜੀ।
ਲਓ ਜੀ, 8-9 ਕਿਲੋ ਬੌਲੇ ਤੋਂ ਸਟਾਰਟਿੰਗ ਆ।
ਬਾਕੀ ਚੋਣ ਚਾਣ ਬਹੁਤ ਸਾਫ਼ ਆ।
ਆ ਵੱਛੀ ਹੈ ਵੀ ਬੜੀ ਸੁਥਰੀ ਆ।
ਹਾਂ, ਵੰਗਾ ਢੰਗਾ ਪਾ ਕੇ ਵਧੀਆ।
ਹਾਂ, ਇੱਧਰ ਦੇਖੋ,
ਹਾਂਜੀ।
ਬਹੁਤ ਸੋਹਣਾ ਲੇਵਾ, ਲੇਵਟੀ ਲੂਵਟੀ ਬਹੁਤ ਸੋਹਣੀ ਆ ਥੱਲਿਓ।
ਆਪ ਤੋਂ ਇਹ ਤਾਂ ਰਾਜਵੀਰ ਇਹ ਬੱਜੀ ਵੀ ਫੱਬਣੀ ਤੇ ਦੁੱਧ ਵੀ ਕਰਮ ਵਾਲੀਆਂ ਦੇਣਾ ਤੇ ਅਗਲੇ ਸੂਏ ਵੱਛੀ ਬਣੂਗੀ।
ਹਾਂ, ਆਹ
ਦੰਦੋਂ ਵੀ ਚੌਗੀ ਜੇ ਸਾਰੀ ਅਜੇ, ਚੌਗੀ ਚੌਗੀ ਸਾਰੀ ਅਜੇ।
ਚਾਰ ਦੰਦ ਵੱਛੀ। ਲਓ ਵੀ ਚੌਕੀ ਵੱਛੀ ਆ, ਛੋਟੀ ਨਸਲ ਬਰੀਡ ਆ, ਤਾਂ ਥੋੜਾ ਜਿਹਾ ਪੱਠਾ ਡਾਕਾ ਖਾ ਕੇ ਪਸ਼ੂ ਰੱਜਣ ਵਾਲਾ, ਠੀਕ ਆ ਜੀ।
ਚੱਲ ਪੁੱਤ
ਸੋ ਜਿਹੜੇ ਮੇਰੇ ਭਰਾ ਬਿਲਕੁਲ ਛੋਟੀ ਫੈਮਿਲੀ ਆ ਜਾਂ ਕੋਈ ਦੋ ਚਾਰ ਜੀ ਨੇ, ਠੀਕ ਆ ਜੀ, ਜਿਨ੍ਹਾਂ ਨੇ ਇੱਕ ਚਾਹ ਪਾਣੀ ਦਾ ਡੰਗਾ ਹੀ ਤਕਰੀਬਨ ਚਲਾਉਣਾ ਸਾਰਨਾ, ਉਹਨਾਂ ਦੇ ਮਤਲਬ ਦੀ ਸ਼ੈ ਆ। ਜਿਵੇਂ ਆਪਾਂ ਇੱਕ ਜਰਸੀ ਵੱਛੀ ਖਰੀਦਦੇ ਆ ਛੋਟੀ, ਉਸ ਹਿਸਾਬ ਨਾਲ ਇਸ ਵੱਛੀ ਦਾ ਕੱਦ ਕਾਠ ਆ, ਰੰਗ ਸੋਹਣਾ, ਬਾਕੀ ਠੰਡੀ ਧੀਰੀ ਆ, ਥਣ ਥੁਣ ਬਹੁਤ ਸੋਹਣਾ ਸਫਾਈ ਵਾਲਾ। ਆਹ ਦੇਖੋ,
ਰਾਜਵੀਰ, ਪਹਿਲਣ ਵੱਛੀ ਤੇ ਬੜੇ ਵੀਰ ਪਸੰਦ ਕਰਦੇ, ਪਹਿਲਣ ਤੇ ਬੜਾ ਜ਼ਿਆਦਾ ਫੋਨ ਆਉਂਦਾ ਤੇ ਡੱਬੀ ਖੜੱਬੀ ਹੋਵੇ ਤੇ ਪਹਿਲਣ ਹੋਵੇ।
ਹਾਂ, ਪਹਿਲਣ ਹੋਵੇ।
ਹਾਂਜੀ, ਮੁੱਲ ਜਾਇਜ਼ ਹੀ ਹੈ ਰਾਜਵੀਰ ਇਹਦਾ,
ਇਹ ਕੀ ਮੁੱਲ ਦੀ ਹੈ ਸ਼ੇਰੇ ਵੀਰ? ਆ
ਮੁੱਲ ਦੇ ਦਾਂਗੇ 42,000 ਦੀ।
42,000 ਦੀ।
42। ਹਾਂਜੀ, ਫੈਸ਼ਨ ਡਿਜ਼ਾਈਨ ਵੇਖੋ ਵੱਛੀ ਦਾ ਕਿਤਨਾ ਦਾ।
ਇਹ ਫੈਸ਼ਨ ਡਿਜ਼ਾਈਨ ਚੰਗਾ, ਬਾਕੀ ਕਰ ਦਈਏ ਮਾਨਤਾਨ ਹੁੰਦਾ ਆ, ਕਰ ਦਿਓ ਖੁੱਲਾ ਜਿੰਨਾ ਵੀ ਹੋ ਸਕਦਾ।
ਕੋਈ ਨਹੀਂ, ਕਰ ਦਾਂਗੇ ਰਾਜਵੀਰ, ਕਰ ਦਾਂਗੇ, ਕਰ ਦਾਂਗੇ, ਕੋਈ ਗੱਲ।
ਲਓ ਵੀ ਮਾਨਤਾਨ ਹੋ ਜਾਊਗਾ, 42,000 ਦੀ ਵੱਛੀ ਆ। ਬਾਕੀ ਮੇਰਾ ਭਰਾ ਵੇਖੋ ਜਿਵੇਂ ਪੰਜਾਬ ਦਾ ਨਕਸ਼ਾ ਹੀ ਬਣਿਆ ਪਿਆ ਉੱਪਰ, ਠੀਕ ਆ ਜੀ। ਬਹੁਤ ਖੂਬਸੂਰਤ ਰੰਗ ਪ੍ਰਿੰਟ, ਫੈਸ਼ਨ ਫੂਸ਼ਨ ਚੰਗਾ, ਹਾਂ ਬਹੁਤ ਵਧੀਆ।
ਸੋਹਣੀ ਬਹੁਤ ਜ਼ਿਆਦੀ ਹੈ।
ਸੋ ਚੰਗੀ ਪਿਆਰੀ ਵੱਛੀ ਆ, ਮਗਰ ਇਹਦੇ ਬੱਚਾ ਮੇਲ ਕਾਫ।
ਉਹਦੇ ਰਾਜਵੀਰ ਬੋਲੇ ਜਾ ਦੁੱਧ ਤੇ ਆ ਕੇ ਵੱਛੀ ਹੋਰ ਨਿਖਰਨੀ।
ਬੋਲਾ ਕਿੰਨਾ, 8 ਕਿ 9 ਕਿਲੋ ਦੱਸਿਆ?
8-9 ਕਿਲੋ ਹੋਊਗਾ ਜੀ।
8-9 ਕਿਲੋ।
ਹਾਂਜੀ,
ਲਓ ਵੀ 8-9 ਕਿਲੋ ਬੋਲਾ ਇਹਦੇ ਥੱਲੇ ਹੁਣ ਮੌਜੂਦ ਆ। ਬਾਕੀ ਪਸੰਦ ਆਊਗੀ ਭਰਾਵਾਂ ਨੂੰ, ਰੇਟ 42,000 ਆ। ਬਹੁਤ ਖੂਬਸੂਰਤ ਵੱਛੀ ਆ, ਬਹੁਤ ਪਿਆਰੀ। ਇੱਧਰ ਸ਼ੇਰੇ ਵੀਰ ਆਪਣੇ ਕੋਲ ਅੱਗੇ ਤੀਜੇ ਨੰਬਰ ਤੇ ਆ ਵੈੜ ਆ ਗਈ।
ਗੱਬਣ ਆ ਗਈ ਜੀ ਪੂਰੀ।
ਲਓ ਵੀ ਗੱਬਣ ਵੈੜ ਅੱਗੇ ਆ ਗਈ ਹੈ, ਠੀਕ ਆ ਜੀ।
ਆ ਦੋ ਅਗਲੇ ਪੱਖ ਜਿਸ ਤਰ੍ਹਾਂ ਆਪਾਂ ਨਾ ਗਰਮੀ ਦੀ ਜਾਨ। ਲਓ ਇਧਰ ਵੇਖੋ, ਠੰਡੀ ਸੀਲ ਵੱਛੀ।
ਵੀ ਕ੍ਰੋਸ ਅੰਗ ਦੇ ਵਿੱਚ ਆ। ਆਹ ਦੇਖੋ ਜੀ, ਵੱਛੀ ਬਹੁਤ ਪਿਆਰੀ ਹੈ। ਦੂਜਾ ਸੂਆ, ਦੂਜਾ ਸੂਆ ਜੀ।
ਹਾਂਜੀ, ਦੂਜਾ
ਤੇ ਬਾਕੀ ਨਿੱਗਰ ਬਹੁਤ ਆ, ਠੀਕ ਆ ਜੀ। ਦੇਖੋ ਪਲੀ ਸੰਭੀ ਬਹੁਤ ਆ ਤੇ ਕੱਦ ਹਾਈਟ ਮੀਡੀਅਮ ਤੋਂ ਥੋੜੀ ਜਿਹੀ ਪਲੱਸ, ਵੱਡੀਆਂ ਵਹਿੜਾਂ ਦੇ ਵਿੱਚ ਵੀ ਕੋਈ ਮੰਨ ਸਕਦਾ।
ਗਰਮੀ ਦੀ ਜਾਨ ਹੈ ਰਾਜਵੀਰ।
ਆਹ ਵੇਖੋ ਜੀ, ਬਿਲਕੁਲ ਗਰੇਜ ਆ ਕਲਰ, ਬਿਲਕੁਲ ਵਾਈਟ, ਅੱਗੇ ਬਲੇਜ, ਠੀਕ ਆ ਜੀ, ਪਟਾ ਤੇ ਪੂਰਾ ਭਾਰਾ ਪੇਟ, ਫੁੱਲ ਵਜਨ ਵੇਟ ਦੇ ਵਿੱਚ।
ਫੇਸ ਕੋ।
ਸ਼ੇਰੇ ਵੀਰ ਦਿਨ ਹਜੇ ਹਫਤਾ ਖੰਡ ਲੈਂਦੀ ਕਿ ਨਹੀਂ?
ਹਾਂਜੀ, ਲੈ ਜੂ ਰਾਜਵੀਰ।
ਠੀਕ ਐ, ਇਹਨੂੰ ਇੱਕ ਵਾਰੀ ਹੋਰ ਤੋਰ ਦਿਆ ਜੀ ਵੀਰੇ।
ਲਓ ਜੀ,
ਆਹ ਦੇਖੋ, ਸੋ ਇੱਕ ਹਫਤਾ ਦੋਸਤੋ, 1 ਵੀਕ ਸਮਾਂ ਹਜੇ ਦਾ ਲੈਫਟ। ਸੋ ਚਾਰੇ ਥਣ, ਥਣ ਵੀ ਕਰਮ ਵਾਲੀ ਨੂੰ ਮੁੱਠੀ ਮੁੱਠੀ ਲੱਗਾ, ਠੀਕ ਆ ਜੀ। ਸੋ ਲੜਾਂ ਢਿੱਲਾਂ ਢੁੱਲਾਂ ਲੇਵੇ ਦੇ ਵਿੱਚ ਕਾਫੀ ਆ ਤੇ 5-7 8 ਦਿਨਾਂ ਦੇ ਵਿੱਚ ਚੰਗੀ ਬਣ ਕੇ ਤਿਆਰ ਹੋ ਜਾਊਗੀ।
ਬਾਕੀ ਦੋਗਲੇ ਪੱਖ ਜਿਸ ਤਰ੍ਹਾਂ ਡੰਗਰ ਜਾਪਦਾ ਨਾ, ਬਾਕੀ ਆ ਠੰਡੀ ਸੀਲ ਹੈ ਕਰਮਾਂ ਵਾਲੀ ਦਾ।
ਆਹ
ਲਓ ਇਸ ਤਰ੍ਹਾਂ ਭਾਵੇਂ ਥੱਲੇ ਬੈਠੇ ਰਹੋ। ਇਹ ਤਾਂ ਬਾਨੀ ਆ ਢਿੱਲਾਂ ਵੇਖੋ ਵੱਛੀ ਨੂੰ ਕਿੰਨੀਆਂ, ਅੱਗੋਂ ਬਾਨੀ ਸ਼ੁਰੂ ਹੋ ਗਈ ਆ।
ਕਾਫੀ ਠੰਡੀ ਧੀਰੀ ਆ। ਆਹ ਵੇਖੋ ਜੀ, ਅੱਗੋਂ ਕਾਫੀ ਬਣੀ ਆ, ਚੰਗੀ ਹੈ ਵੱਛੀ ਵੀਰ ਸ਼ੇਰੇ। ਕੀ ਮੁੱਲ ਰਹੂਗਾ ਇਹਦਾ?
ਮੁੱਲ ਵੀ ਜਾਇਜ਼ ਹੀ ਆ ਰਾਜਵੀਰ, ਮੁੱਲ ਨਾ 55 ਨਾ 60 ਦੇ ਦਾਂਗੇ ਆਪਾਂ 48,000 ਦੀ ਵੱਛੀ, 48 ਦੀ, 2 ਘੱਟ 50 ਦੀ।
ਆਹ 48 ਦੀ।
ਹਾਂ
ਲਓ ਵੀ 2 ਘੱਟ 50 ਦੀ ਮਿਲ ਜੂਗੀ, 48,000 ਦੀ। ਬਾਕੀ ਵੱਛੀ ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਰੰਗ ਰੁੰਗ ਵੀ ਬਹੁਤ ਸੋਹਣਾ, ਕੱਦ ਵੀ ਬਹੁਤ ਸੋਹਣਾ, ਵੈਸੇ ਵੀ ਪਲੀ ਸੰਭੀ ਆ ਕਰਮਾਂ ਵਾਲੀ, ਕੋਈ ਲਿੱਸੀ ਫਿੱਕੀ ਨਹੀਂ ਗੀ। ਜਿਵੇਂ ਇੱਕ ਆਪਾਂ ਸਾਹੀਵਾਲ ਵਹਿੜਾਂ ਵੇਖਦੇ ਆ, ਠੀਕ ਆ ਜੀ, ਉਹ ਹਿਸਾਬ ਦਾ ਪਲਾ ਪਲੀਤਾ ਇਹਨੂੰ ਕਰਮਾਂ ਵਾਲੀ ਨੂੰ ਹੈਗਾ। ਥਣ ਪੂਰਾ ਹੱਥੀ ਮੁੱਠੀ ਵਾਲਾ, ਢਿੱਲ ਲੜ ਲੁੜ ਕਾਫੀ, 8-7 ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ।
ਰਾਜਵੀਰ, ਇਹ ਤੇ ਗਰਮੀ ਦੀ ਜਾਨ ਹੈ ਕਰਮ ਵਾਲੀ ਕੀ।
ਆਹ।
ਬੜਾ ਸਾਰੀਆਂ ਗਰਮੀ ਵਾਲੀਆਂ, ਗਰਮੀ ਝੱਲਣ ਵਾਲੀਆਂ।
ਤੇ ਗਰਮੀ ਦੇ ਵਿੱਚ ਇਹਨਾਂ ਵੈੜਾਂ ਨੇ ਮੌਜ ਬਣਾਉਣੀ ਹੈ ਕਰਮਾਂ ਵਾਲੀਆਂ।
ਹਾਂਜੀ,
ਸੋ ਮੱਝ ਦੀ ਮੱਝ ਤੇ ਗਾਂ ਦੀ ਗਾਂ।
ਗਾਂ ਦੀ ਗਾਂ।
ਹਾਂ, ਬਹੁਤ ਪਿਆਰੀ। ਇੱਧਰ ਇੱਕ ਹੋਰ ਵੈੜ ਤੁਹਾਨੂੰ ਦਿਖਾ ਦਿੰਨੇ ਆ, ਇਹ ਵੀ ਗੱਭਣ ਸ਼ੇਰੇ ਵੀਰ ਤਿਆਰੀ ਵਾਲੀ ਆ, ਪਹਿਲਾ ਸੂਆ।
ਹਾਂਜੀ, ਪਹਿਲਣ ਆਏ ਵੱਛੀ ਆ, ਸਾਂਭੀ ਨਹੀਂ ਵੱਛੀ, ਇਹ ਵੀ ਬੜੀ ਕਰਤੂਤ ਵਾਲੀ, ਤੁਹਾਨੂੰ ਦਿੰਦੇ ਤੋਰ ਕੇ ਮਾੜੀ ਜੀ।
ਠੀਕ ਹੈ ਜੀ।
ਥੋੜੀ ਜਿਹੀ ਲਿੱਸੀ ਆ, ਚਲੋ ਇਹ ਵੀ ਹੈ ਕਰਤੂਤ ਵਾਲੀ ਆ, ਭਾਅ ਵੀ ਜਾਇਜ਼ ਹੀ ਆ ਫਿਰ ਇਹਦਾ।
ਹਾਂ ਲਓ ਜੀ, ਹੈ ਪਹਿਲਾ ਸੂਆ ਵੈੜ। ਠੀਕ ਹੈ ਜੀ, ਪਹਿਲਾ ਸੂਆ ਵੈੜ। ਠੀਕ ਹੈ ਜੀ, ਤੇ ਥੋੜੀ ਜਿਹੀ ਲਸੇਰੇਪਣ ਦੇ ਵਿੱਚ ਜ਼ਰੂਰ ਹੈਗੀ ਆ, ਤੇ ਬਾਕੀ ਹੈ ਸੀਲ ਸਾਊ ਆ।
ਬਾਕੀ ਸੀਲ ਸਾਊ ਬੜੀ, ਲੜਾਂ ਵੇਖੋ ਕਿੰਨੀਆਂ, ਬਣੂ ਬਹੁਤ ਚੰਗੀ।
ਠੀਕ ਹੈ ਜੀ। ਹਾਂ ਹਾਂ
ਇੱਧਰ ਦੇਖੋ, ਬਣਨ ਵਾਲੀ ਆ ਵੱਛੀ।
ਠੀਕ ਹੈ ਵੀ।
ਲੇਵਟੀ ਲੂਵਟੀ ਵੇਖੋ ਕਿੱਡੀ ਸੋਹਣੀ ਤਿਆਰ ਕਰਨ ਦੀ।
ਹਾਂ, ਥਾਣ ਥੁਣ ਬਹੁਤ ਸੋਹਣਾ ਇਹਦਾ ਵੀ ਕਰਮ ਵਾਲੀ ਦਾ, ਸਾਫ ਸੁਥਰੀ ਆ, ਕੋਈ ਧੀਰੀ ਧੂਰੀ ਵੇਖੋ ਬਹੁਤ।
ਇੱਧਰ ਦੇਖੋ, ਠੰਡੀ ਸੀਲ, ਥਣ ਵੇਖੋ ਮਈਆਂ ਵਾਲਾ ਲੱਗਾ। ਅਜੇ ਹੋਰ ਇਹਨੇ ਕਰਮਾਂ ਵਾਲੀ ਨੇ ਥਣ ਵੀ ਬਣਾਉਣਾ, ਲੇਵਾ ਵੀ ਤੁਹਾਨੂੰ ਪਤਾ ਜਿਹੜੀ ਹੁਣ ਇੰਨਾ ਬਣਾ ਕੇ ਬੈਠੀ, ਹੋਰ ਲੇਵਾ ਬਣਾਉਣਾ ਅਜੇ ਇਹਨੇ, ਹਫਤਾ ਖੰਡ ਖੜਨਾ ਹੀ ਅਜੇ।
ਬਿਲਕੁਲ ਜੀ ਬਿਲਕੁਲ।
ਆ ਡੰਗਰ ਨਾ ਕਿਸੇ ਘਰੋਂ ਨਹੀਂ ਕਿਸੇ ਨੇ ਕੱਢੇ ਹੁੰਦੇ, ਤੇ ਤੋਰੇ ਤਾਰੇ ਦੀ ਨਹੀਂ ਜਾਂਚ ਆਉਂਦੀ ਬਹੁਤੇ ਡੰਗਰਾਂ ਨੂੰ, ਆ ਬੱਝੇ ਰਹਿੰਦੇ।
ਆਹਾ, ਬੱਝੇ ਬੁੱਝੇ ਰਹਿੰਦੇ ਕਿਤੇ ਇੱਕ ਥਾਂ ਤੇ। ਉਹ ਬਾਕੀ
ਇਹੋ ਜਿਹੀਆਂ ਕਮਲੀਆਂ ਰੌਲੀਆਂ ਜਿਹੀਆਂ ਦੁੱਧ ਬਥੇਰਾ ਦਿੰਦੀਆਂ ਹੁੰਦੀਆਂ ਨੇ।
ਆ ਬਿਲਕੁਲ ਬਿਲਕੁਲ।
ਹਾਂ, ਜਾਤ ਵਾਲੀ ਉਸ ਤਰ੍ਹਾਂ ਦੇ।
ਹਾਂ, ਦੁੱਧ ਵੀ ਨਸਲ ਜਾਤਾਂ ਨੂੰ ਲੱਗਾ ਹਨਾ। ਲਓ ਜੀ, ਵੱਛੀ ਦੋਸਤੋ ਚੰਗੀ ਆ, ਥੋੜੀ ਜਿਹੀ ਅੱਗੇ ਮੇਰਾ ਭਰਾ ਕੋਈ ਕੇਅਰ ਕਰ ਲੇ, ਚੰਗੀ ਸਾਂਭ ਸੰਭਾਲ ਕਰ ਲੇ ਤੇ ਦੁੱਧ ਇਹ ਵੀ ਕਰਮਾਂ ਵਾਲੀ ਚੰਗਾ ਚਵਾਈ ਜਾਊਗੀ। ਪਹਿਲਾ ਸੂਆ ਪਲੂਣ ਵੈੜ ਨੇ ਸੂਣਾ। ਤੇ ਇਹਦਾ ਵੀਰ ਸ਼ੇਰੇ ਕੀ ਅੱਜ ਮੁੱਲ, ਕੀ ਲੈਣ ਦੇਣ ਕਰਾਂਗੇ?
ਮੁੱਲ ਰਾਜ ਵੀਰ ਜਾਇਜ਼ 32,000 ਦੀ ਦੇ ਦਾਂਗੇ।
32,000 ਦੀ
32,000 ਦੀ ਆ, ਤੋਕੜਾਂ ਵਾਲਾ ਮੁੱਲ ਹੀ ਆ।
ਨਾ, ਬਸ ਠੀਕ ਆ।
ਹੋਰ ਦੱਸੋ। ਹਾਂ,
ਲਓ ਵੀ 32,000 ਦਾ ਤੁਹਾਨੂੰ ਗਿਫਟ ਮਿਲ ਜੂਗਾ। 5-7 ਦਿਨਾਂ ਤੱਕ ਇਹ ਵੀ ਕਰਮਾਂ ਵਾਲੀ ਸੂਣ ਦੀ ਤਿਆਰੀ 'ਚ ਆ।
ਸਾਰੀਆਂ ਗਰਮੀਆਂ ਨਜ਼ਾਰੇ ਦੇਣੇ ਨੇ।
ਬਿਲਕੁਲ ਬਿਲਕੁਲ। ਸੋ ਸਾਂਭਣ ਵਾਲਾ ਮੇਰਾ ਭਰਾ ਕੋਈ ਲੈ ਗਿਆ ਕਿਤੇ ਸੇਵਾ ਸੁਵਾ ਵਾਲੀ ਥਾਂ ਤੇ ਚਲੀ ਗਈ ਤੇ ਮੌਜ ਬਣਾ ਦੂਗੀ ਦੁੱਧ ਵਾਲੇ ਪਾਸੇ।
ਬਾਕੀ ਆ ਵੇਖੋ ਨਾ, ਆ ਢਿੱਲ ਵੇਖੋ ਕਿਸ ਤਰ੍ਹਾਂ ਵੱਛੀ ਨੂੰ ਅਜੇ।
ਠੀਕ ਆ। ਸੋ 32,000 ਦੇ ਵਿੱਚ ਆਹ ਵੇਖੋ।
ਇਧਰ ਥਣ ਵੇਖੋ ਕਿਸ ਤਰ੍ਹਾਂ ਕਿੱਡਾ ਚੰਗਾ ਲੱਗਾ ਵੱਛੀ। ਇਧਰ ਪੂਰੀ ਬਣਨ ਵਾਲੀ ਆ।
ਆਹ
ਹਫਤੇ ਨੂੰ, ਹਫਤੇ 10 ਦਿਨਾਂ ਹੀ ਉਹ ਤਿਆਰ ਹੋਈ ਇਹਨੇ, ਐ ਮਸ਼ਕਾਂ ਬੰਨੀ ਫਿਰਦੀਆਂ ਥੱਲੇ ਵਾਲੀਆਂ।
ਨਹੀਂ ਨਹੀਂ, ਕਰ ਦੂ ਕਮਾਲ ਹੀ ਕਿ ਚੰਗੀ ਆ ਵੈੜ।
ਹਾਂ,
ਇੱਧਰ ਇੱਕ ਤੁਹਾਨੂੰ ਆਪਾਂ ਮੱਝ ਦਿਖਾ ਦਿੰਦੇ ਆ। ਠੀਕ ਆ ਜੀ, ਇਹ ਸੂਈ ਸਵਾਈ ਆ, ਤਾਜੀ ਸੱਜਰੀ ਸੂਈ ਆ ਕਰਮਾਂ ਵਾਲੀ।
ਇਹ ਵੀ ਤਾਜੀ ਸੂਈ ਜੇ।
ਬਾਕੀ ਹਾਈਟ ਕੱਦ ਇਹਦਾ ਵੀ ਤੁਸੀਂ ਕਰੋ ਚੈੱਕ, ਪੂਰੀ ਜੰਮੀ ਪਲੀ ਆ, ਫੁੱਲ ਵਜਨ ਵੇਟ। ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ। ਤੇ ਇਹਨੂੰ ਸ਼ੇਰੇ ਚ ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ ਰਾਜਵੀਰ ਹੋ ਹੀ ਗਿਆ ਕੋਈ ਹਫਤੇ ਕਿਤੇ ਲਾਗੇ ਬੰਨੇ।
ਹਫ਼ਤੇ ਕੁ ਦੀ ਸੂਈ ਆ।
ਹਾਂਜੀ, ਆਹ ਬੱਚਾ ਜੇ ਇਹਦਾ, ਬੱਚਾ ਵੀ ਆਪਾਂ ਠਾਲ ਕੇ ਵਿਖਾ ਦਿੰਦੇ ਨਾਲ ਹੀ।
ਮਗਰ ਮੇਲ ਕੇ ਕੱਟੀ ਆ ਗਈ ਹੈ ਜੀ, ਕੱਟਾ ਮੇਲ ਕਾਫ।
ਨਹੀਂ, ਮਗਰ ਕੱਟਾ ਹੀ ਆ।
ਲਓ ਜੀ, ਹਫ਼ਤੇ ਦੀ ਸੂਈ ਹੈ, ਮਗਰ ਇਹ ਕੱਟਾ ਮੇਲ ਕਾਫ। ਠੀਕ ਹੈ ਜੀ। ਸੂਆ ਕਿ ਹੋਊਗੀ ਸ਼ੇਰੇ ਤੀਜਾ ਕੁ?
ਸੂਆ ਤੀਜਾ ਘਊ ਰਾਜਵੀਰ। ਸਿੰਗਾਂ ਦੀ ਗੈਰ ਆ, ਪਰ ਜੰਮੀ ਪਲੀ ਮੈਂਹ ਬਹੁਤ ਚੰਗੀ ਆ।
ਲਓ ਜੀ, ਤੀਜਾ ਸੂਆ ਆ, ਸਿੰਗ ਥੋੜੇ ਖੁੱਲੇ ਆ ਚੱਲ, ਬਾਕੀ ਤਾਂ ਸ਼ਾਹੀ ਸ਼ੂਈ ਬੜੀ ਇਹਦੀ।
ਹਾਂ, ਤੇ ਸ਼ਾਹੀ ਵੇਖੋ ਮੈਂਹ ਦੀ ਕਿੱਡੀ ਆ।
ਕੋਈ ਨਹੀਂ, ਆਪਾਂ ਸਿੰਗਾਂ ਨੂੰ ਵੱਟਾ ਲਾ ਦੇਣਾ, ਮੁੱਲ ਹੀ ਜਾਇਜ਼ ਕਰ ਦੇਣਾ ਤੇ ਜਿਹੜੀ ਉੜਦੀ ਜਾਵੇ, ਸਿੰਗ ਦਿਸਣੇ ਨਹੀਂ।
ਆਹ। ਬਿਲਕੁਲ ਬਿਲਕੁਲ, ਸਿੰਗਾਂ ਵਾਲੇ ਪਾਸੇ ਹੋਣ ਹੀ ਨਹੀਂ ਦੇਣਾ ਆਪਾਂ ਭੈਣ ਭਰਾਵਾਂ ਨੂੰ।
ਹੋਣ ਹੀ ਨਹੀਂ ਦੇਣਾ ਆਪਾਂ।
ਵੀ ਇਹ ਨਾ ਕੋਈ ਆਖੇ ਵੀ ਯਾਰ ਇਹਦੇ ਸਿੰਗ ਖੁੱਲੇ ਆ ਤੇ ਪਨੀ ਰੇਟ ਸ਼ੇਰ ਨੇ ਜ਼ਿਆਦਾ ਮੰਗ ਲਿਆ ਸਿੰਗ।
ਨਹੀਂ, ਆਪਾਂ ਮੁੱਲ ਹੀ ਤੋਕੜਾਂ ਵਾਲਾ ਕਰ ਦੇਣਾ ਇਹਦਾ।
ਲਓ ਵੀ। ਤੇ ਸ਼ੇਰੇ, ਹੁਣ ਦੁੱਧ ਦੇ ਥੱਲੇ ਕਿੰਨਾ ਕੁ ਹੋਊਗਾ?
ਰਾਜੀ, ਦੁੱਧ ਹੋਊਗਾ ਕੋਈ 7-8 ਕਿਲੋ ਹੋਊਗਾ। ਆ ਮੈਂ ਐਵੇਂ ਤੁਹਾਨੂੰ ਕਹਿ ਦੋ ਭਾਈ, ਤੇ ਤਾਜੀ ਹੈ, ਤੁਹਾਨੂੰ ਪਤਾ, ਬੱਚਾ ਵਿਖਾ ਦਿਓ।
7-8 ਕਿਲੋ। ਬਿਲਕੁਲ। ਲਓ ਜੀ, 7-8 ਕਿਲੋ ਦੁੱਧ ਬਹਿਣੀ ਵਾਲੀ ਸਾਈਡ ਤੋਂ ਵੇਖ ਸਕਦੇ ਹੋ ਤੁਸੀਂ, ਠੀਕ ਆ ਜੀ। ਥਣ ਲੇਵੇ ਦੀ ਸਾਫ ਸੁਥਰੀ ਆ। ਤੇ ਮਾਰਨਿੰਗ ਸਵੇਰ ਫਿਰ ਸ਼ੇਰੇ ਚਵਾਈ ਦਾ ਸਮਾਂ ਕੀ ਸੀਗਾ?
5 ਵਜੇ ਜੀ। ਵੀਡੀਓ ਕਰਕੇ 5 ਵਜੇ ਚੋਈਆਂ।
5 ਵਜੇ ਦੀ ਚਵਾਈ ਦਾ ਸਮਾਂ ਤੇ ਹੁਣ ਦੋਸਤੋ ਸ਼ਾਮ ਦਾ ਸਮਾਂ।
ਉਸ ਤਰ੍ਹਾਂ ਆਪਾਂ 6 ਤੋਂ 6 ਚੋਨੇ ਆ।
ਆਹ।
ਤੇ ਵੀਡੀਓ ਦਾ ਕਰਕੇ ਇੱਕ ਘੰਟਾ ਪਹਿਲਾਂ ਚੋਈਆਂ।
ਲਓ ਵੀ, ਆ ਬੱਚਾ ਵੇਖੋ। ਪੂਰਾ ਜੰਪ ਵਾਲਾ ਕਰਮ ਵਾਲੀ ਨੂੰ, ਫੁੱਲ ਵਜਨ weight ਦੇ ਵਿੱਚ ਆ, ਠੀਕ ਆ ਜੀ। ਕੋਈ ਹਲਕੀ ਫੁਲਕੀ ਨਹੀਂ ਗੀ, ਵਜਨ weight ਬੜਾ ਵਾ ਮੱਝ ਦਾ। ਸੋ ਤੀਜਾ ਕੁ ਸੂਆ।
ਰਾਜੂ, ਭਾਅ ਵੀ ਨਿੱਕਾ ਜਿਹਾ ਆਪਾਂ ਭਾਅ ਤੁਹਾਨੂੰ ਦੱਸਣ ਤੋਂ ਪਹਿਲਾਂ ਹੀ ਦੱਸ ਦੇਣੇ, ਮੇਰਾ ਜੀ ਕਰਦਾ ਪਹਿਲਾਂ ਹੀ ਦੱਸਦਾ।
ਆ ਰੇਟ 70,000 ਦੀ।
70,000 ਦੀ ਮੈਂ ਦੇ ਦੇਣੀ ਆਪਾਂ ਸੱਜਰ। ਹੋਰ ਦੱਸੋ।
ਲੈ ਤਾਂ ਹੋਰ ਵੀ ਚੰਗਾ ਹੋ ਗਿਆ ਵੀ ਨਾਲ ਤੁਰਦੀ ਫਿਰਦੀ ਤੇ ਦੱਸਿਆ ਹੀ।
ਆ
ਲਓ ਵੀ, 70,000 ਦੀ ਹੈ ਮੱਝ।
ਮਹਾ ਤੁਸੀਂ ਉਹ ਉੱਥੇ ਹਨੇਰੇ ਜਾ ਕੇ ਪੁੱਛਣਾ, ਬੱਚਾ ਚਾਨਣੇ ਦੱਸੀਏ।
ਨਹੀਂ ਨਹੀਂ, ਚੰਗੀ ਗੱਲ। ਬਾਕੀ ਵੇਖੋ ਸੁਥਰੀ ਸਾਥਰੀ ਮੇਰਾ ਭਰਾ।
ਚੋਣ ਚਾਂ ਚੰਗੀ ਹੈ।
ਇਹ ਨਾ ਕੋਈ ਆਖੇ ਵੀ 70,000 ਆ ਤੇ ਖਰੇ ਕੋਈ ਗੱਲਬਾਤ ਆ।
ਸੋਈ ਸੋਈ ਵੀ ਬਿਲਕੁਲ ਤਾਜੀ ਹੈ।
ਉਹ ਸਿੰਗਾਂ ਦਾ ਬੱਟਾ ਪਹਿਲਾਂ ਜੇ ਕੁੰਡੀ ਜ਼ਰੂਰ ਹੁੰਦੀ ਭਾਵੇਂ ਫਿਰ 85 90 ਵਾਲੀ ਗੱਲ ਹੀ ਹੋ ਜਾਂਦੀ।
ਫੇਰ 85 90 ਹੈਗੀ ਜਿਸ ਤਰ੍ਹਾਂ ਜੰਮੀ ਪਲੀ ਆ।
ਹਾਂ, ਤੇ ਕਰ ਲਓ ਕੈਸ਼ ਮੇਰੇ ਭਰਾ ਨੇ, ਜਿਹੜੇ ਨੇ ਘਰੇ ਰੱਖਣੀ ਹੈ ਖਾਸ ਤੌਰ ਤੇ ਦੁੱਧ ਬਾਦ ਵਾਸਤੇ, ਚਾਹ ਪਾਣੀ ਵਾਸਤੇ। ਇਸ ਤੋਂ ਉੱਤੇ ਦਾ ਫਿਰ ਤੁਹਾਨੂੰ ਪਤਾ ਹੀ ਹੈ ਦੋਸਤੋ ਵੀ ਗਾਂਹ ਤੋਂ ਗਾਂਹ ਫਿਰ ਕੋਈ 1.5 ਲੱਖ, ਲੱਖ ਲੱਖ ਫਿਰ ਤਾਂ ਸ਼ਰੇਆਮ ਹੀ ਕੰਮ ਚੱਲੀ ਜਾਂਦੇ ਆ।
ਮੁੱਲ ਤੇ ਚੱਲਣ ਦਾ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ ਕਿ ਜੋ ਚੱਲਣ ਦਿਆ।
ਹਾਂ, ਤੇ ਫਿਲਹਾਲ ਅੱਜ ਜਿਹੜੀ ਇਹ ਤੁਹਾਨੂੰ ਜਾਇਜ਼ ਮਿਲ ਜੂ ਕਰਮਾਂ ਦੀ, ਠੀਕ ਹੈ ਜੀ। ਜਿੱਦਾਂ ਮਰਜ਼ੀ ਮੇਰਾ ਭਰਾ ਇੱਥੇ ਆਣ ਕੇ, ਤੁਹਾਡਾ ਹੱਕ ਬਣਦਾ ਵੀ ਇੱਥੇ ਆਣ ਕੇ ਇੱਕ ਟਾਈਮ ਦੋ ਟਾਈਮ ਚੋ ਕੇ ਵੇਖੀਏ, ਤਸੱਲੀ ਕਰ ਲਿਓ, ਠੀਕ ਆ। ਤੇ ਕੱਟਾ ਮਗਰ ਤੇ ਮੇਲ ਕਾਫ, ਤੇ ਕੋਈ ਦੁੱਧ ਹਜੇ ਬੋਲੇ ਬੂਲੇ ਚੋਂ ਬਾਹਰ ਹੀ ਆਈ, ਕੋਈ 8 ਕਿਲੋ ਦੇ ਥੱਲੇ ਕਰਮਾਂ ਵਾਲੀ ਦੇ ਥੱਲੇ ਦੁੱਧ ਦਾ ਇਸ ਵਕਤ ਮੌਜੂਦ ਆ। ਸੋ ਇਹ ਅੱਜ ਨਾਗਾ ਵੀਰ ਸ਼ੇਰੇ ਉਹਨਾਂ ਦੇ ਫਾਰਮ ਤੇ ਟੋਟਲ 4 ਵਹਿੜਾਂ ਤੁਹਾਨੂੰ ਦਿਖਾਈਆਂ ਆਪਾਂ, ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਸੂਈਆਂ ਤੇ ਦੋ ਹੀ ਗੱਭਣ। ਜਾਇਜ਼ ਜਾਇਜ਼ ਰੇਟ ਪੜਤਾ, ਬਾਕੀ ਮਾਲ ਬਿਲਕੁਲ ਜਾਇਜ਼ ਰੇਟਾਂ ਦੇ ਉੱਪਰ ਹੀ ਹੁੰਦਾ ਇੱਥੇ ਵੀ। ਸੋ ਪਹਿਲਾਂ ਵੀ ਆਪਾਂ ਵੀਡੀਓ ਰੂਟੀਨ ਦੇ ਵਿੱਚ ਹੀ ਬਣਾਉਣੇ ਆ। ਸੋ ਜਾਇਜ਼ ਪਸ਼ੂ, ਜਾਇਜ਼ ਰੇਟ। ਸ਼ੇਰੇ ਵੀਰ, ਇੱਕ ਨੰਬਰ ਬੋਲਦੇ ਆਪਦੇ।
ਨੰਬਰ ਆ ਵੀਰ 77105 ਤੇ 77000।
ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਰੋ ਕਾਲ, ਕਰੋ ਗੱਲਬਾਤ। ਸੋ ਜਾਇਜ਼ ਰੇਟਾਂ ਦੇ ਉੱਪਰ ਪਸ਼ੂ ਕਿਸੇ ਭਰਾ ਨੇ ਖਰੀਦਣੇ ਆ, ਵੇਚਣੇ ਆ, ਤਾਂ ਵੀ ਤੁਸੀਂ ਸੰਪਰਕ ਕਰ ਸਕਦੇ ਜੇ। ਸੋ ਧੰਨਵਾਦ ਜਿੰਨੇ ਭਰਾਵਾਂ ਨੇ ਵੀਡੀਓ ਵੇਖੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।